ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ, ਰੈਗੂਲਰ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਰੈਗੂਲਰ ਪੋਸਟਾਂ ਰਹਿਣ ਵਾਲੀਆਂ, ਬਹੁਤ ਵਧੀਆ ਭਰਤੀ ਹੈ। ਪੂਰੀ ਜਾਣਕਾਰੀ ਪੋਸਟਾਂ ਦੇ ਸੰਬੰਧ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ। ਵੀਡੀਓ 'ਚ ਸਾਰੀ ਜਾਣਕਾਰੀ ਸਾਂਝੀ ਕਰਾਂਗੇ, ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਵੱਲੋਂ ਇਹ ਰੈਗੂਲਰ ਪੋਸਟਾਂ ਜਾਰੀ ਕੀਤੀਆਂ ਗਈਆਂ। ਤਾਂ ਇਹਨਾਂ ਵੱਲੋਂ ਕਿਹੜੀਆਂ ਪੋਸਟਾਂ ਜਾਰੀ ਹੋਈਆਂ, ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਐਸੋਸੀਏਟ ਪ੍ਰੋਫੈਸਰ ਦੀਆਂ ਪੋਸਟਾਂ ਜੀ, ਬਾਇਓਕੈਮਿਸਟਰੀ ਐਨਾਟਮੀ ਦੇ ਵਿੱਚ ਪੰਜ ਪੋਸਟਾਂ ਜੀ ਕੁੱਲ ਇਹਨਾਂ ਵੱਲੋਂ ਜੋ ਜਾਰੀ ਹੋਈਆਂ। ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ ਨੋਟੀਫਿਕੇਸ਼ਨ ਦੇ ਵਿੱਚ, ਜ਼ਰੂਰ ਚੈੱਕ ਕਰ ਲਿਓ। ਐਜ਼ ਪਰ 7th pay commission ਦੇ ਅਨੁਸਾਰ ਸੈਲਰੀ ਹੈ ਇਹਨਾਂ ਵੱਲੋਂ ਲਿਖੀ ਹੈ, ਦਿੱਤੀ ਜਾਣੀ ਹੈ। ਤੇ ਅਸਿਸਟੈਂਟ ਪ੍ਰੋਫੈਸਰ ਦੀਆਂ ਪੋਸਟਾਂ ਜੀ, ਸਾਈਕੋਲੋਜੀ ਦੇ ਵਿੱਚ ਤੇ ਬਾਇਓਕੈਮਿਸਟਰੀ ਦੇ ਵਿੱਚ ਤਿੰਨ ਕਰਮਵਾਰ ਪੰਜ ਪੋਸਟਾਂ, ਅੱਠ ਪੋਸਟਾਂ ਕੁੱਲ ਜੀ, ਤੇ ਕੈਟਾਗਰੀ ਵਾਈਜ਼ ਵੰਡ ਪੋਸਟਾਂ ਦੀ ਦਿੱਤੀ ਹੋਈ ਹੈ। ਤਾਂ ਇਹਨਾਂ ਪੋਸਟਾਂ ਦੇ ਲਈ ਯੋਗਤਾ ਇਹਨਾਂ ਵੱਲੋਂ ਐਜ਼ ਪਰ NMC norms ਲਿਖਿਆ ਗਿਆ ਜੀ, ਇਹਦੇ ਅਨੁਸਾਰ ਹੈ ਜੋ ਤੁਹਾਡੀ ਕੁਆਲੀਫਿਕੇਸ਼ਨ, ਐਕਸਪੀਰੀਅੰਸ ਇਹਨਾਂ ਵੱਲੋਂ ਮੰਗਿਆ ਗਿਆ। ਤਾਂ ਅੱਗੇ ਪੋਸਟਾਂ ਦੇ ਸੰਬੰਧ ਵਿੱਚ ਇਹਨਾਂ ਵੱਲੋਂ ਜੋ ਐਪਲੀਕੇਸ਼ਨ ਫੀਸ ਹੈ ਲਈ ਜਾਣੀ ਹੈ, all categories except SC category, ਭਾਵ ਐਸਸੀ ਕੈਟਾਗਰੀ ਨੂੰ ਛੱਡ ਕੇ ਬਾਕੀ ਜੋ ਕੈਟਾਗਰੀਜ਼ ਦੇ ਲਈ ਫੀਸ ਹੈ 1770 ਰੁਪਏ ਰੱਖੀ ਗਈ ਹੈ ਜੀ। ਤੇ ਐਸਸੀ ਕੈਟਾਗਰੀ ਦੇ ਲਈ ਇਹਨਾਂ ਵੱਲੋਂ 6885 ਰੁਪਏ ਫੀਸ ਹੈ ਇਹਨਾਂ ਪੋਸਟਾਂ ਦੇ ਲਈ ਰੱਖੀ ਗਈ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇਹਨਾਂ ਪੋਸਟਾਂ ਦੇ ਲਈ ਜੋ ਉਮਰ ਸੀਮਾ ਇਹਨਾਂ ਵੱਲੋਂ ਰੱਖੀ ਗਈ ਹੈ, ਅਸਿਸਟੈਂਟ ਪ੍ਰੋਫੈਸਰ ਦੇ ਸੰਬੰਧ ਵਿੱਚ ਇਹਨਾਂ ਵੱਲੋਂ ਲਿਖਿਆ ਗਿਆ ਕਿ 40 ਸਾਲ ਤੋਂ ਵੱਧ ਤੁਹਾਡੀ ਏਜ ਨਹੀਂ ਹੋਣੀ ਚਾਹੀਦੀ ਤੇ ਐਸੋਸੀਏਟ ਪ੍ਰੋਫੈਸਰ ਦੇ ਸੰਬੰਧ ਵਿੱਚ 45 ਸਾਲ ਤੋਂ ਏਜ ਵੱਧ ਤੁਹਾਡੀ ਨਹੀਂ ਹੋਣੀ ਚਾਹੀਦੀ, ਜੇਕਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ। ਰਿਲੈਕਸੇਸ਼ਨ ਹੈ ਜੋ ਏਜ ਦੇ ਸੰਬੰਧ ਵਿੱਚ, ਉਹ ਪੰਜਾਬ ਗਵਰਨਮੈਂਟ ਦੇ ਅਨੁਸਾਰ ਹੈ ਜੋ ਰਹਿਣ ਵਾਲਾ ਇਹਨਾਂ ਪੋਸਟਾਂ ਦੇ ਲਈ। ਜਿਹੜੇ ਕੈਂਡੀਡੇਟਸ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਅਪਲਾਈ ਕਰ ਲੈਣਾ ਜੀ ਤੁਸੀਂ ਆਨਲਾਈਨ। ਅਪਲਾਈ ਕਰਨ ਤੋਂ ਬਾਅਦ ਤੁਹਾਡੇ ਜੋ ਸਰਟੀਫਿਕੇਟਸ ਹੈ, ਇਹਨਾਂ ਵੱਲੋਂ ਲਿਖਿਆ ਗਿਆ proof of date of birth, marks sheets, degree, experience, category certificate ਜੇਕਰ ਤੁਹਾਡਾ ਅਪਲਾਈ ਹੁੰਦਾ ਹੈ, ਰੈਜ਼ੀਡੈਂਸ਼ੀਅਲ ਤੁਹਾਡਾ ਪ੍ਰੂਫ ਇਹਨਾਂ ਵੱਲੋਂ ਮੰਗਿਆ ਗਿਆ ਜੀ, ਤੇ ਪਬਲੀਕੇਸ਼ਨਸ ਜੇਕਰ ਕਿਸੇ ਪੋਸਟ ਦੇ ਸੰਬੰਧ ਵਿੱਚ ਇਹਨਾਂ ਵੱਲੋਂ ਮੰਗੀਆਂ ਗਈਆਂ, ਇਹ ਤੁਸੀਂ ਨਾਲ ਲਗਾਉਣੀਆਂ। ਤਾਂ ਜਦੋਂ ਤੁਸੀਂ ਅਪਲਾਈ ਕਰ ਲੈਣਾ, ਅਪਲਾਈ ਕਰਨ ਤੋਂ ਬਾਅਦ ਹਾਰਡ ਕਾਪੀ ਪ੍ਰਿੰਟ ਕਰਕੇ ਤੁਸੀਂ ਨਾਲ ਸਾਰੇ ਦਸਤਾਵੇਜ਼ ਲਗਾ ਕੇ ਇਹਨਾਂ ਤੱਕ ਪਹੁੰਚਦੇ ਕਰਨੇ ਆ ਜੀ। ਐਡਰੈਸ ਨੋਟ ਕਰ ਲਓ: Registrar, ਬਾਬਾ ਫਰੀਦ ਯੂਨੀਵਰਸਿਟੀ of health science, Sadiq road, Faridkot. 8/10/2024 ਸ਼ਾਮ 5 ਵਜੇ ਤੱਕ ਤੁਸੀਂ ਇਹ ਹਾਰਡ ਕਾਪੀ ਇਹਨਾਂ ਤੱਕ ਪਹੁੰਚਦੀ ਕਰਨੀ ਹੈ ਜੀ। ਸੰਬੰਧਿਤ ਦਸਤਾਵੇਜ਼ ਸਾਰੇ ਤੁਹਾਡੇ ਅਟੈਚ ਹੋਣੇ ਚਾਹੀਦੇ ਜੀ ਨਾਲ। ਤਾਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨ ਦੇ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ the website ਹੈ www.bfuhs.ac.in। ਇਸ ਵੈਬਸਾਈਟ ਤੇ ਜਾ ਕੇ 4/10/2024 ਸ਼ਾਮ 5 ਵਜੇ ਤੱਕ ਅਪਲਾਈ ਕਰ ਸਕਦੇ ਹੋ ਤੇ 8/10/2024 ਤੱਕ ਤੁਸੀਂ ਆਪਣੀ ਹਾਰਡ ਕਾਪੀ ਇਹਨਾਂ ਤੱਕ ਪਹੁੰਚਦੀ ਕਰਨੀ ਹੈ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।